ਕਹਿੰਦੇ ਨੇ ਕਿ ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ ਭੇਲੀ ਜੋ ਕਿ 2 ਸਰੀ ਤੂੰ 5 ਸਰੀ ਤੱਕ ਵਜਨ ਦੀ ਇੱਕ ਗੁੜ ਦੀ ਭਾਰੀ ਪਾਤੀ ਹੁੰਦੀ ਏ ਉਸ ਨੂੰ ਬਣਾਉਣ ਲੱਗਿਆ ਕਿੰਨਾ ਸਮਾਂ ਲੱਗਦਾ ਹੈ ਜੱਟ ਕਿੰਨਾ ਪੋਲਾ ਆਓ ਦੇਖੀਏ ਗੁੜ ਬੰਦਾ ਹੋຊੂਰੀ ਆਪਣੇ ਲੱਗ ਕੇ ਬਾਬਾ ਅਸਮਤੀ ਦੇ ਉਹ ਉਹ ਮੈਂ ਕੰਮਾ ਥੋੜਾ ਉਹ ਅਸੀਂ ਲੱਗ ਉਹ ਸਾਡੇ ਕੋਲ ਆਇਆ ਸੀ ਆਂਟੀ ਲਾਈ ਨਹੀਂ ਉਹ ਮੁੰਜੀ ਤੇ ਲੱਗੇ ਪੁਣ ਹੈ ਉਹ ਜਦੋਂ ਤੋਂ ਮੱਧਿਆਤਰੀ ਇੱਕ ਪਾਤਰੀ ਪੋਲੀ ਦੀ ਆਹ ਚਲੇ ਨਾ ਪੱਥਰ ਦੇ ਬੈਗੇ ਨਾਲ ਦਾ ਪਣੀ ਵਿੱਚ ਦਾਲ ਵਿੱਚ ਪਾ ਲੇ ਕੜੀ ਨਹੀਂ ਹੁੰਦੀ ਕੜੀ ਮੋਂਗਾ ਹੀ ਆ ਇਹਨੂੰ ਕਿਹਨੇ ਲਾਏ ਹੈ ਜਿਹੜਾ ਫਿਰ ਹੈ ਜੀ ਕੀ ਦੋ ਦੋ ਇਹ ਦੋ ਹੈ ਉਹ ਚਾਹ ਤੇ ਗਾਂਢੀ ਤੇ ਉਹ ਬੁਲਾਉਣਾ ਨਹੀਂ ਪਾਉਣਾ ਤੁਸੀਂ ਤਾਂ ਕੋਟ ਦੀ ਚਾਹ ਪੀਣੇ ਆਣੇ ਹਨਾ ਪਤਾ ਜੀ ਇਹ ਤੁਸੀਂ ਦੇਖਦੇ ਰਹੋ ਜੀ ਕੀ ਪਾਣ ਦਾ ਸਹੀ ਜੀ ਹੁੰਦਾ ਆਪਾਂ ਪਰਸੋਂ ਪਤਾ ਲੱਗ ਜਾਣਾ ਏ ਬਾਠਵ ਦਾ ਹਿਸਾਬ ਲਾਇਆ ਜਿੱਦਾਂ ਹਲਵਾ ਬਣਾਇਦਾ ਹੈ ਨਾ ਹਲਵੇ ਪਹਿਲੇ ਚਾਹ ਨਹੀਂ ਬਣਾਉਣਾ ਪੈਂਦੇ। ਉਹ ਫਿਰ ਸੇਜੀ ਸੇਜੀ ਜਿਹੜੇ ਮੈਕ ਸਮਾਂ ਦਾ ਹੈ ਪੱਕ ਜਾਂਦਾ ਹੈ ਵਧੀਆ ਬੱਚੇ ਬਣਾ ਲੈ ਤਾਂ ਉਹੋ ਹੀ ਹਿਸਾਬ ਦੇ ਲਿਓ ਬਣ ਜਾਣਾ। ਉਹਦਾ ਕਾਲਾ ਕਾਲਾ ਜੇ ਪੜਨਾ ਹੈ ਨਾ ਨਹੀਂ ਨਹੀਂ ਗੋਰਾ ਜਿਹੇ ਰੰਗ ਦਾ ਬਣੂਗਾ। ਉਹ ਕਾਲਾ ਤਾਂ ਬਣ ਜਾਂਦਾ ਜੇ ਤੁਹਾਡਾ ਥੋੜਾ ਥੱਲੇ ਤਾਂ ਜ਼ਿਆਦੇ ਪਾਏ ਹੋਏ ਆ ਗਏ ਪਾਏ ਜਾਂਦਾ ਨਾ। ਉੱਤੇ ਜਿਆਦੇ ਪੱਕਦਾ। ਤੇ ਜਿਹੜਾ ਵੇਚਣ ਵਾਲੇ ਹੁੰਦੇ ਚਿੱਟਾ ਵੀ ਹੁੰਦਾ ਉਹਦਾ। ਉਹ ਨਾ ਪੋਟੇ ਜੀ। ਤੂੰ ਬਸ ਦੇਖ ਨਾ ਬੰਨਾ ਉਹਨਾਂ ਦੇ ਵਿੱਚੋਂ ਬਚੋੜਾ ਜਾਂਦਾ ਰੰਗ ਪਾ ਦੇਣਾ ਕੋਈ ਕੁਝ ਇਹਦੇ ਵਿੱਚ ਹੋਰ ਕੋਈ ਥੀ ਥੋੜੀ ਪੈਣੀ ਹੈ ਤੁਹਾਡੇ ਸਾਹਮਣੇ ਇਹ ਜੋ ਕੁਝ ਹੈ ਇਹ ਤੇ ਕਹਿੰਦੇ ਤੁਹਾਨੂੰ ਮੈਂ ਨਹੀਂ ਤੇ ਕੁਕੂਲਾ ਕਰਾ ਥੋੜਾ ਜਿਹਾ ਬੇਸਾਂ ਨਾਲ ਕੱਟੀ ਦਾ ਪੀਸ ਬਣਾਉਣੇ ਉਹ ਦੱਸਿਆ ਮੈਨੂੰ ਉਹ ਕੱਟਣਾ ੜਿਆ ਮੈਨੂੰ ਉਹ ਇਕੱਠਾ ਕਰ ਜਣਾ ਉਹ ਜਿਹੜੀ ਤੀਜੀ ਵਾਲੀ ਤੇ ਇਹ ਚੱਕਰ ਕਰਦੇ ਹੀ ਇਹ ਸੜ ਗਈ ਵਿਚਾਰੀ ਨੰਦੀ ਲੈ ਤੋਂ ਕਿੰਨੇ ਬਚਾ ਕੇ ਪੱਲੀ ਪਾ ਜੀ ਪੱਲੀ ਪਤਾ ਸੀ ਆ ਦੇ ਲਾ ਪਾਣੀ ਕੀ ਅਦਰੰਦੇ ਤੇ ਜਿਹੜੇ ਉਹ ਬਣਿਆ ਬਣਿਆ ਲੈਣੇ 还、嗯、有。嗯 ਵੀ ਦੇਖਦਾ ਕਹਿੰਦਾ ਉਹ ਹੀ ਗੋੜ ਬਣਦਾ ਆਹ ਹੋਣਾ ਇਹ ਦੇਖ ਕਿ ਕਿਦਾਂ ਗੋੜ ਬਣਦਾ ਨਹੀਂ ਨਹੀਂ ਇਹ ਕਦਰ ਕੋ ਨਹੀਂ ਅੱਡੀ ਗੱਲ ਨਹੀਂ ਜਿਹੜੀ ਚੀਜ਼ ਮੈਂ ਤਾਂ ਮੈਂ ਤਾਂ ਫੀਮੇਲ ਤਾਂ ਬਾਬੇ ਨਾਨਕ ਦੀ ਜਾਣਾ ਵੀ ਅੱਜ ਵਧੀਆ ਥਾਂ ਤੇ ਆ ਜਿੱਥੇ ਜੁਨਸਾਹੋਂ ਦੇ ਬੱਚੇ ਨਹੀਂ ਸੀ ਦੀਆਂ ਹੋਈਆਂ ਨੇ ਇਹ ਰਜਿਸਟਰ ਖਾਂ ਦੇ ਜੰਦੇ ਖਾਂ ਮੋਠੇ ਤਾਂ ਇਹ ਲੈਨੇ ਜੇ ਕਰ ਲਿਆ ਮੈਂ ਤੇਜੀ ਦੇਖਣ ਵਾਸਤੇ ਮੈਂ ਪਹਿਲੀ ਵਾਰ ਗੋਡ ਨੂੰ ਬੰਦਿਆ ਦੇਖਿਆ ਕਿ ਕਿੰਨੀ ਮਿਹਨਤ ਦਾ ਕੰਮ ਹੈ ਤੁਸੀਂ ਵੀ ਸੋਮਰਾ ਦੀਆਂ ਗੋਡਾਂ ਲੂ ਮਿੱਠੀਆਂ ਗੱਲਾਂ ਦਾ ਆਨੰਦ ਮਾਣਿਆ ਹੋਵੇਗਾ ਤੇ ਮਿਲਦੇ ਹਾਂ ਆਪਾਂ ਅਗਲੇ ਕਿਸੇ ਹੋਰ ਵਲੌਗ ਵਿੱਚ ਤਦ ਤੱਕ